ਔਰ ਕੋਸ਼ਿਸ਼ ਇਹੀ ਹੈ ਕਿ ਗੁਰਬਾਣੀ ਤੋਂ ਬਾਹਰ ਕੀਰਤਨ ਨਾ ਹੋਵੇ।
ਜਿਵੇਂ ਦਿੱਲੀ ਦੇ ਵਿੱਚ ਵੀ ਹੁਣੇ ਵਿਵਾਦ ਚੱਲਿਆ, ਜਿੱਥੇ ਦਿੱਲੀ ਕਮੇਟੀ ਦੇ ਵੱਲੋਂ ਵੀ ਔਰ ਉੱਥੇ ਖਾਸ ਤੌਰ ਤੇ ਹੈੱਡ ਗ੍ਰੰਥੀ ਵੀ ਇਸ ਬਾਰੇ ਬੋਲੇ ਹੈ ਕਿ ਉਹ ਤਾਂ ਇਹ ਵੀ ਕਹਿ ਰਹੇ ਹੈ ਕਿ ਜਿਹੜਾ ਫਿਊਜ਼ਨ ਕ੍ਰੀਏਟ ਕੀਤਾ ਜਾ ਰਿਹਾ ਬਾਣੀ 'ਚ, ਕਿ ਇੱਕ ਸ਼ਬਦ ਇੱਥੋਂ ਚੱਕਿਆ, ਇੱਕ ਸ਼ਬਦ ਕਿਤੋਂ ਹੋਰ ਚੱਕਿਆ, ਵਿੱਚ ਵਾਹਿਗੁਰੂ ਦੀ ਧੁਨੀ ਲਾਣੀ ਸ਼ੁਰੂ ਕਰ ਦਿੰਦੇ ਹੋ, ਕਿ ਇਹ ਵੀ ਗਲਤ ਹੈ। ਤੁਸੀਂ ਤਾਂ ਜੋ ਗਾ ਰਹੇ ਹੋ ਉਹ ਤਾਂ ਬਹੁਤ ਦੂਰ ਦੀ ਗੱਲ ਹੈ, ਉਹ ਤਾਂ ਉਹਨੂੰ ਵੀ ਗਲਤ ਦੱਸ ਰਹੇ ਹੈ।
ਅਸਲ 'ਚ ਜੀ ਸਿੱਖ ਸਿਆਣਾ ਜ਼ਿਆਦਾ ਹੁੰਦਾ ਜੀ, ਗਿਆਨ ਕੀ ਆਈ ਆਂਧੀ। ਸਮੇਂ ਨਾਲ ਅਸੀਂ ਇੱਕ ਚੀਜ਼ ਨਹੀਂ ਵੇਖ ਰਹੇ, ਪ੍ਰਾਪਤੀ ਤੇ ਵੇਖੀਏ। ਚਲੋ ਮੰਨ ਲਓ ਕੋਈ ਵਾਹਿਗੁਰੂ ਕਰਦਾ, ਕੋਈ ਧਾਰਨਾ ਪੜ੍ਹਦਾ, ਕੋਈ ਦਰਬਾਰ ਸਾਹਿਬ ਦੇ ਰਾਗੀ ਨੇ, ਜਿਵੇਂ ਭਾਈ ਬਲਬੀਰ ਸਿੰਘ ਜੀ, ਮਤਲਬ ਕਹਿ ਲਓ ਉਹਨਾਂ ਨੂੰ ਮਾਂ ਹੀ ਕਹਿੰਦੇ ਸੀ ਰਾਗਾਂ ਦੀ। ਆਪਾਂ ਉਹਨਾਂ ਦੀ ਪ੍ਰਾਪਤੀਆਂ ਵੇਖ ਲਈਏ, ਧਾਰਨਾ ਦੀ ਪ੍ਰਾਪਤੀ ਵੇਖ ਲਈਏ, ਤੇ ਦੂਜੇ ਪਾਸੇ ਜਿਹੜੇ ਅਖੰਡ ਕੀਰਤਨੀ ਸਿੰਘ ਨੇ ਇਹਨਾਂ ਦੀ ਪ੍ਰਾਪਤੀ ਵੇਖੀਏ। ਹੁਣ ਸਾਰੀ ਸਾਰੀ ਰਾਤ ਕੀਰਤਨ ਕਰਦੇ ਨੇ ਜੀ, ਸਾਰੀ ਸਾਰੀ ਰਾਤ ਇਹਨਾਂ ਦੇ ਦੀਵਾਨ ਹੁੰਦੇ ਨੇ। ਮੈਂ ਦਿੱਲੀ 'ਚ ਵੇਖਦਾ ਸਾਰੀ ਸਾਰੀ ਰਾਤ ਰੈਣ ਸਬਾਈਆਂ ਹੁੰਦੀਆਂ ਉਹਦੇ 'ਚ। ਹਾਂ, ਜਿਹੜੇ ਅੱਜ ਕੱਲ੍ਹ ਅਜੋਕੇ ਸਮੇਂ 'ਚ ਜਿਹੜੇ ਨਵੇਂ ਆ ਰਹੇ ਨੇ ਕੀਰਤਨ ਦੇ ਵਿੱਚ, ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਹੋ ਸਕਦਾ ਕੁਛ ਗਲਤੀਆਂ, ਕਿਉਂਕਿ ਉਹ ਮੈਂ ਪਿੱਛੇ ਵੇਖਿਆ ਸੀ ਵੀ ਇੱਕ ਸਿੰਘ ਨੇ ਬਿਲਕੁਲ ਹੀ ਇੱਕ ਗਿਟਾਰ ਜੀ ਦੇ ਨਾਲ ਕਹਿ ਲਓ ਇੱਕ ਗਾਣੇ ਦੀ ਧੁਨ ਨੂੰ ਪੂਰਾ ਸ਼ਬਦ ਦੇ ਨਾਲ ਮੈਚ ਕਰ ਦਿੱਤਾ ਸੀ।
ਹਾਂ, ਉਹ ਤਰਜ਼ਾਂ ਹੀ ਉਹ ਲਈ ਜਾਂਦੇ ਗਾਣਿਆਂ ਵਾਲੀਆਂ।
ਹੁਣ ਇੱਕ ਸਮਾਂ ਸੀ ਵੀ ਦਰਬਾਰ ਸਾਹਿਬ ਜੀ ਭਾਈ ਸੁਰਜਣ ਸਿੰਘ ਜੀ ਕੀਰਤਨ ਕਰ ਰਹੇ ਨੇ, ਉਹਨਾਂ ਦੀ ਧੁਨ ਚੁੱਕੀ ਹੈ ਬਾਲੀਵੁੱਡ ਵਾਲਿਆਂ ਨੇ, ਔਰ ਉੱਤੇ ਕਿੰਨੇ ਬਾਅਦ 'ਚ ਇੱਕ ਫਿਲਮ ਆਈ, ਉਹਦਾ ਗਾਣਾ ਆਇਆ। ਕਿੱਥੇ ਸੋਚ ਵੇਖੋ, ਇਹਦਾ ਮਤਲਬ ਸਾਡੀ ਕਿਤੇ ਨਾ ਕਿਤੇ ਸੋਚ ਜਿਹੜੀ ਉਹ ਥੱਲੇ ਜਾ ਰਹੀ, ਜਿਹਦੇ ਕਰਕੇ ਇਹ ਜਿਹੜੀਆਂ ਚੀਜ਼ਾਂ ਆ ਰਹੀਆਂ। ਨਹੀਂ ਤੇ ਗੁਰਬਾਣੀ ਤੇ ਤੁਸੀਂ ਵੈਸੇ ਵੀ ਪੜ੍ਹੋ, ਤੁਸੀਂ ਵੈਸੇ ਸਹਿਜ ਪਾਠ ਸੁਣੋ, ਤੁਹਾਨੂੰ ਆਨੰਦ ਆਏਗਾ। ਤੁਸੀਂ ਕਿਸੇ ਦੀ ਸਾਦੀ ਜਿਹੀ ਧੁਨ ਸੁਣੋ, ਜੇ ਤੁਹਾਡਾ ਗੁਰਬਾਣੀ ਮੇਨ, ਮਹਾਰਾਜ ਨੇ ਕਿਹਾ ਗੁਰਬਾਣੀ ਜਿਹੜਾ ਕੀਰਤਨ ਹੈ, ਅਸੀਂ ਰਾਗਾਂ ਨੂੰ ਔਰ ਇਹਨਾਂ ਚੀਜ਼ਾਂ ਨੂੰ ਮੁੱਖ ਨਹੀਂ, ਮੁੱਖ ਗੁਰਬਾਣੀ ਨੂੰ ਰੱਖਣਾ। ਰਾਗ ਤੇ ਹੁਣ ਤੁਸੀਂ ਪੰਡਿਤ ਕਿਸ਼ਨ ਦਾਸ ਜੀ ਇੱਦਾਂ ਵੱਡੇ ਵੱਡੇ ਜਿਹੜੇ ਰਾਗਾਂ ਵਾਲੇ ਨੇ, ਜਦੋਂ ਉਹਨਾਂ ਨੇ ਗੁਰਬਾਣੀ ਦਰਬਾਰ ਸਾਹਿਬ ਆ ਕੇ ਸੁਣੀ, ਉਹਨਾਂ ਨੇ ਵੇਖਿਆ ਕਿ ਮੈਂ ਵੀ ਇੱਕ ਧੁਨਾਂ ਪੜ੍ਹਦਾ, ਰਾਗ ਪੜ੍ਹਦਾ ਔਰ ਪੁਰਾਤਨ ਰੀਤਾਂ ਪੜ੍ਹਦਾ, ਪਰ ਕਹਿੰਦਾ ਜੇ ਆਹ ਜਿਹੜੀ ਗੁਰਬਾਣੀ ਵਿੱਚ ਲਿਆ ਕੇ ਜਦੋਂ ਪੜ੍ਹਦਾ ਮੈਂ, ਉਦੋਂ ਉਹਦਾ ਮੇਰੀ ਆਤਮਾ ਤੇ ਅਸਰ ਹੁੰਦਾ। ਹੁਣ ਮੈਨੂੰ ਲੱਗਦਾ ਵੀ ਅਸੀਂ ਜ਼ੋਰ ਤੇ ਲੱਗਾ ਹੋਇਆ ਵੀ ਸਭ ਤੋਂ ਉੱਚੀ ਆਵਾਜ਼ ਕੌਣ ਲਾ ਸਕਦਾ, ਪਲੱਸ ਸਭ ਤੋਂ ਵਧੀਆ ਗਾਣੇ ਤੇ ਜਿਹੜਾ ਗਾਣਾ ਪਪੂਲਰ ਹੋਇਆ ਪਿਆ ਉਹਦੇ ਤੇ ਕਿਵੇਂ ਆਪਾਂ ਧੁਨ ਨੂੰ ਫਿੱਟ ਕਿੱਦਾਂ ਕਰ ਸਕਦੇ ਹਾਂ। ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਇਹ ਚੀਜ਼ ਸਾਨੂੰ ਨੁਕਸਾਨ ਦੇਵੇਗੀ। ਲੋਕਾਂ ਨੇ ਗਿਟਾਰਾਂ ਲੈ ਕੇ ਵੀ ਕੀਰਤਨ ਕਰਨ ਲੱਗ ਪੈਣਾ। ਲੋਕਾਂ ਨੇ ਆਮ ਤੌਰ ਤੇ ਜਿਵੇਂ ਪਿਆਨੋ ਵਗੈਰਾ ਤੇ ਆ ਹੀ ਗਏ, ਤੁਸੀਂ ਵੇਖਿਆ, ਉਹ ਸਾਜ਼ ਤੇ ਸਾਰੇ ਉਹਦੇ 'ਚ ਸ਼ੁਰੂ ਹੋ ਗਏ, ਪੈਡ ਵੀ ਸ਼ੁਰੂ ਹੋ ਗਿਆ, ਸਭ ਕੁਝ ਸ਼ੁਰੂ ਹੋ ਗਿਆ। ਤੇ ਮੈਨੂੰ ਲੱਗਦਾ ਰਹਿ ਕੁਝ ਨਹੀਂ ਗਿਆ ਪਿੱਛੇ, ਪੁਰਾਤਨ ਸਾਜ਼ ਵੀ ਚਲੇ ਗਏ। ਦਰਬਾਰ ਸਾਹਿਬ 'ਚ ਵੀ ਅੱਜ ਇੱਕ ਉਹਨਾਂ ਨੇ ਪੱਕਾ, ਮੈਂ ਵੇਖਦਾ ਸਾਰਾ ਦਿਨ ਵੀ ਵਿਚਾਰਾ ਇੱਕ ਲੱਗਾ ਹੁੰਦਾ ਜਿਹਨੇ ਤੰਤੀ ਸਾਜ਼ ਫੜਿਆ ਹੁੰਦਾ ਤੇ ਨਾ ਹੁੰਦਾ ਜੀ ਤੰਤੀ ਸਾਜ਼ ਨਾਲ ਕੀਰਤਨ ਹੋ ਰਿਹਾ। ਔਰ ਜਿਹੜੇ ਸਾਡੇ ਮਹਾਰਾਜ ਦੇ ਕੀਰਤਨੀਏ ਕਰਦੇ ਉੱਥੇ ਦਰਬਾਰ ਸਾਹਿਬ ਦੇ ਕੀਰਤਨੀਏ ਕਰਦੇ, ਉਹ ਰਾਗਾਂ 'ਚ ਕੀਰਤਨ ਕਰ ਰਹੇ, ਰੀਤਾਂ 'ਚ ਕਰ ਰਹੇ ਆ। ਲੇਕਿਨ ਜੇ ਜਥੇ 'ਚ ਕਹੀਏ, ਜਥੇ 'ਚ ਉਹਨਾਂ ਦੇ ਤੰਤੀ ਸਾਜ਼ ਨਹੀਂ ਹੈ।
ਹੂੰ
ਇੱਕ ਬੰਦਾ ਪੱਕਾ ਉੱਥੇ ਉਹ ਡਿਊਟੀ ਤੇ ਲੱਗਾ ਹੋਇਆ, ਮੈਂ ਵੇਖਦਾ ਕਈ ਵਾਰੀ, ਤੁਸੀਂ ਵੀ ਵੇਖਿਆ ਹੋਵੇਗਾ, ਉਹ ਸਾਰੇ ਜਥਿਆਂ ਨਾਲ ਹੀ ਕਈ ਵਾਰੀ ਵਜਾ ਦਿੰਦਾ।
ਬਿਲਕੁਲ।
ਤੇ ਕਿਉਂਕਿ ਪਿੱਛੇ ਇਹਦਾ ਇੱਕ ਵਿਰੋਧ ਹੋਇਆ ਸੀ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਵੀ, ਜਿਹੜਾ ਵਾਜਾ ਇਹ ਸਾਜ਼ ਨਹੀਂ, ਤੇ ਜਿਹੜੇ ਗੁਰੂ ਘਰ ਦੇ ਕੀਰਤਨੀਏ ਇਹਨਾਂ ਨੇ ਇਸ ਚੀਜ਼ ਦਾ ਕਿਹਾ ਸੀ ਵੀ ਇਹ ਸਾਜ਼ ਤੇ ਨਹੀਂ, ਲੇਕਿਨ ਇਹ ਹੁਣ ਪ੍ਰਚਲਿਤ ਹੋਇਆ, ਆਪਾਂ ਕਿਵੇਂ ਛੱਡ ਸਕਦੇ ਹਾਂ।
ਜੀ।
ਬੜੇ ਵੱਡੇ ਮੁੱਦੇ ਨੇ ਜੀ। ਮੈਨੂੰ ਲੱਗਦਾ ਕਿ ਸਾਨੂੰ ਇਹਨਾਂ ਚੀਜ਼ਾਂ ਤੇ ਧਿਆਨ ਤੇ ਦੇਣਾ ਚਾਹੀਦਾ, ਲੇਕਿਨ ਤੁਸੀਂ ਇੱਕ ਚੀਜ਼ ਵੇਖੋ ਵੀ ਜਿਹੜਾ ਵੀ ਗੁਰੂ ਸਾਹਿਬ ਨਾਲ ਜੁੜਿਆ ਕਿਸੇ ਵੀ ਢੰਗ ਨਾਲ ਉਹਦੀ ਪ੍ਰਾਪਤੀ ਕੀ ਹੈ।
ਹੂੰ
ਕਿਸੇ ਨੇ 10 ਸਿੰਘ ਜੋੜੇ। ਹੁਣ ਗੁਰੂ ਗੋਬਿੰਦ ਸਿੰਘ ਜੀ ਦਾ ਬੜਾ ਵੱਡਾ ਹੁਕਮ ਹੈ, ਜਦੋਂ ਮਹਾਰਾਜ ਨੇ ਅੰਮ੍ਰਿਤ ਛਕਾਏ ਜੀ, ਅਸੀਂ ਸਿਰਫ ਪੜ੍ਹਦੇ ਹਾਂ ਵੀ 5 ਸਿੱਖਾਂ ਨੂੰ ਛਕਾਏ, ਪੰਜਾਂ ਨੂੰ ਨਹੀਂ ਛਕਾਏ। ਪੰਜਾਂ ਨੂੰ ਛਕਾ ਕੇ ਫਿਰ ਪੰਜਾਂ ਨੂੰ ਛਕਾਏ, ਉਹਨਾਂ ਦੇ ਨਾਮ ਆਉਂਦੇ ਨੇ ਇਤਿਹਾਸ 'ਚ। ਫਿਰ 11 ਨੂੰ ਛਕਾਏ ਨਾਲ ਦੀ ਨਾਲ, ਫਿਰ ਅਨੇਕ ਹੀ ਸੰਗਤ ਨੇ ਉਸ ਵੇਲੇ ਅੰਮ੍ਰਿਤ ਛਕਿਆ।
ਬਿਲਕੁਲ।
ਹੁਣ ਜਦੋਂ ਉਹਨਾਂ ਨੇ ਅੰਮ੍ਰਿਤ ਛਕਿਆ, ਦਸਵੇਂ ਪਾਤਸ਼ਾਹ ਮਹਾਰਾਜ ਆਪ ਵੀ ਛਕਿਆ, ਤੇ ਜਦੋਂ ਉਦੋਂ ਮਹਾਰਾਜ ਨੇ ਜਿਨ੍ਹਾਂ ਨੂੰ ਛਕਾਇਆ, ਪਹਿਲਾਂ 5 ਪਿਆਰੇ, 5 ਮੁਕਤੇ, ਅਸੀਂ 40 ਮੁਕਤੇ ਕਹਿੰਦੇ ਹਾਂ, ਲੇਕਿਨ ਇਤਿਹਾਸ 'ਚ ਆਉਂਦਾ 5 ਮੁਕਤੇ।
ਹੂੰ
ਉਹ 5 ਮੁਕਤਿਆਂ ਨੂੰ ਅੰਮ੍ਰਿਤ ਛਕਾਇਆ ਗਿਆ। ਉਸ ਤੋਂ ਬਾਅਦ 11 ਨੂੰ ਹੋਰ ਛਕਾਇਆ ਗਿਆ। ਪ੍ਰਾਪਤੀ ਕਿੰਨੀ ਹੋਈ? ਅੱਜ ਅਸੀਂ ਵੇਖੋ ਜਿਹੜੇ ਉਹਨਾਂ 11 ਨੇ ਅੱਗੇ ਕਿੰਨਿਆਂ ਨੂੰ ਛਕਾਇਆ ਹੋਏਗਾ, ਔਰ ਉਹਨਾਂ ਨੂੰ ਜਿਨ੍ਹਾਂ ਨੇ ਅੱਗੇ ਛਕਾਇਆ ਹੋਏਗਾ, ਐਵੇਂ ਪੰਥ ਤੇ ਬਣ ਨਹੀਂ ਗਿਆ।
ਹੂੰ
ਅਸੀਂ ਕਿੱਦਾਂ ਕਹਿ ਸਕਦੇ ਹਾਂ, ਹੋ ਸਕਦਾ ਕਿਸੇ ਧਾਰਨਾ ਪੜ੍ਹਨ ਵਾਲੇ 9 ਲੱਖ ਨੂੰ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਨੇ ਛਕਾਇਆ, ਤੇ ਬਾਬਾ ਅਤਰ ਸਿੰਘ ਜੀ ਨੇ 12 ਲੱਖ ਪ੍ਰਾਣੀਆਂ ਨੂੰ ਛਕਾਇਆ। ਹੋਰ ਵੀ ਤੁਹਾਡੇ ਪਟਿਆਲੇ ਦੇ ਇਲਾਕੇ 'ਚ ਮਹਾਂਪੁਰਸ਼ ਨੇ, ਉਹਨਾਂ ਨੇ ਵੀ ਬੜਿਆਂ ਨੂੰ ਛਕਾਇਆ। ਤੇ ਇਸ ਕਰਕੇ ਪ੍ਰਾਪਤੀ ਤੇ ਵੇਖੀਏ ਵੀ ਖਾਲਸੇ ਪੰਥ ਨੂੰ ਦੇਣ ਕੀ ਹੈ। ਇਸ ਕਰਕੇ ਮਹਾਰਾਜ ਜੀ ਨੇ ਸਾਨੂੰ ਇੱਕ ਹੀ ਸਭ ਤੋਂ ਵੱਡਾ ਵੀ ਬਾਣੇ ਬਾਣੀ ਦੇ ਧਾਰਨੀ ਹੋਵੋ।
ਹੂੰ
ਨਾਮ ਸਿਮਰਨ ਸਾਡੀ ਸੰਪਰਦਾ 'ਚ ਬਹੁਤ ਹੁੰਦਾ ਜੀ, ਔਰ ਰਹਿਤ ਬਹੁਤ ਰੱਖੀ ਜਾਂਦੀ, ਬੱਚੇ ਤੱਕ ਰੱਖਦੇ ਨੇ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਰਿਆਦਾ ਜੋ ਇਤਿਹਾਸ 'ਚ ਲਿਖੀ ਹੈ।
ਨੀਲਧਾਰੀ ਸੰਪਰਦਾ ਚ ਵਿਆਹ ਨੀਲਧਾਰੀਆਂ ਚ ਹੀ ਹੁੰਦੇ ਆਪਸ ਚ?
ਨਹੀਂ ਜੀ, ਇੱਦਾਂ ਕੋਈ ਇੱਦਾਂ ਦਾ ਨਹੀਂ, ਨਹੀਂ ਫਿਕਸ ਨਹੀਂ।
ਫਿਕਸ ਨਹੀਂ ਹੈ।
ਨਾਮਧਾਰੀਆਂ 'ਚ ਵੀ ਹੁੰਦੇ, ਬਾਹਰ ਵੀ ਹੁੰਦੇ, ਜਿੱਦਾਂ ਦਾ ਕਿਸੇ ਦਾ ਰੁਝਾਨ ਆ।
ਹੂੰ
ਤੇ ਹੁਣ ਦੇ ਸਮੇਂ ਨਾਲ ਉਨੀਆਂ ਰਹਿਤਾਂ ਰਹਿ ਵੀ ਨਹੀਂ ਗਈਆਂ।
ਫਿਰ ਹੁਣ ਮੇਨ ਕੌਣ ਕੰਟਰੋਲ ਕੌਣ ਕਰਦਾ? ਕੋਈ ਹੈੱਡ ਹੈ ਹੁਣ?
ਹਾਂਜੀ, ਸਾਡੇ ਨੌਸ਼ਹਿਰਾ ਸਾਹਿਬ ਸੰਪਰਦਾ ਦਾ ਟਰਸਟ ਹੈ ਜੀ ਮਹਾਰਾਜ ਜੀ ਦੇ ਨਾਂ ਦਾ, ਜਿੱਥੋਂ ਦੇ ਪ੍ਰਧਾਨ ਨੇ ਪ੍ਰਧਾਨ ਚੰਡੀਗੜ੍ਹ ਤੋਂ ਭਾਈ ਕਿਰਪਾਲ ਸਿੰਘ ਜੀ, ਬੜਾ ਅੱਛਾ ਉਹਨਾਂ ਦਾ ਚੱਲ ਰਿਹਾ ਜੀ। ਔਰ ਬਾਕੀ ਪ੍ਰਬੰਧਕ ਕਮੇਟੀਆਂ ਨੇ ਹਰ ਇੱਕ
ਜਿਹੜੇ ਬਾਕੀ ਨੇ, ਜਿਵੇਂ ਪਿੱਪਲੀ ਵਾਲੇ, ਉਹ ਅਲੱਗ ਆਪਣਾ ਚਲਾਉਂਦੇ, ਉਹ ਟਰਸਟ 'ਚ ਨਹੀਂ ਆਉਂਦੇ?
ਨਹੀਂ, ਉਹ ਉਸ ਟਰਸਟ 'ਚ ਨਹੀਂ ਆਉਂਦੇ। ਜਿੱਦਾਂ ਪਿੱਪਲੀ ਵਾਲੇ ਮਹਾਂਪੁਰਸ਼ ਨੇ, ਉਹਨਾਂ ਦਾ ਆਪਣਾ ਟਰਸਟ ਹੈ, ਜਿਵੇਂ ਕਹਿ ਲਓ ਨਿਰਮਲ ਟਰਸਟ ਦੇ ਨਾਮ ਤੋਂ।
ਅਲੱਗ-ਅਲੱਗ ਟਰਸਟ ਬਣ ਗਏ ਫਿਰ ਇਹ।
ਹਾਂਜੀ, ਇੱਕ ਹੋਰ ਹੈਗੇ ਨੇ ਸਾਧੂ, ਉਹਨਾਂ ਦਾ ਵੀ ਆਪਣਾ ਟਰਸਟ ਹੈ। ਤੇ ਜਿਹੜਾ
ਪਰ ਹੈਗੇ ਉਹ ਵੀ ਨੀਲਧਾਰੀ, ਤੁਸੀਂ ਵੀ ਨੀਲਧਾਰੀ।
ਹਾਂਜੀ, ਉਹ ਵੀ ਉਹ ਜਿੱਦਾਂ ਕਹਿ ਲਓ ਵਿੱਚੋਂ ਸ਼ਾਖਾ ਨਿਕਲੀਆਂ ਨੇ। ਜਿੱਦਾਂ ਰਾੜਾ ਸਾਹਿਬ ਚੋਂ ਬਹੁਤ ਸ਼ਾਖਾ ਨਿਕਲੀ, ਬਾਬਾ ਨੰਦ ਸਿੰਘ ਜੀ ਮਹਾਰਾਜ ਤੋਂ ਬਹੁਤ, ਬਾਬਾ ਸੁਜਾਨ ਸਿੰਘ ਜੀ, ਇਹ ਸ਼ਾਖਾਵਾਂ ਨਿਕਲੀਆਂ ਨੇ। ਲੇਕਿਨ ਮੇਨ ਜਿਹੜਾ ਨੌਸ਼ਹਿਰਾ ਸਾਹਿਬ ਜਿਹੜਾ ਸਾਡਾ, ਜਿਹਨੂੰ ਅਸੀਂ ਜਿੱਥੋਂ ਸਾਡੀ ਇਹ ਨੀਲਧਾਰੀ ਸੰਪਰਦਾ ਸ਼ੁਰੂ ਹੋਈ, ਇੱਕ ਇਤਿਹਾਸ ਹੋਰ ਛੋਟਾ ਜਿਹਾ ਹੁੰਦਾ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮਾਛੀਵਾੜੇ ਦੇ ਜੰਗਲਾਂ ਤੋਂ ਹੁੰਦੇ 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 ਗਣੀ ਖਾਂ ਨਬੀ ਖਾਂ ਕੋਲ ਗਏ। ਥੋੜ੍ਹੇ ਦਿਨ ਪਹਿਲਾਂ ਤੁਹਾਡੇ ਕੋਲ ਇੱਥੇ ਪ੍ਰੋਫੈਸਰ ਆਏ ਸਨ, ਉਹਨਾਂ ਨੇ ਵੀ ਇਹ ਗੱਲ ਕੀਤੀ ਸੀ, ਬਹੁਤ ਸੋਹਣੀ ਮੈਨੂੰ ਗੱਲ ਲੱਗੀ।
ਜੀ ਜੀ
ਉਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਾਣਾ ਨੀਲਾ ਸੀ,
ਜੀ।
ਤੇ ਲੇਕਿਨ ਜਦੋਂ ਜਾ ਕੇ ਮਹਾਰਾਜ ਪੜਾਅ ਕੀਤਾ, ਮਹਾਰਾਜ ਦੇ ਚਿੱਟੇ ਬਸਤਰ ਆਏ ਤੇ ਮਹਾਰਾਜ ਉਹ ਜਿਹੜਾ ਬਾਣਾ ਪਾੜ ਦਿੱਤਾ ਸਾਰਾ।
ਹੂੰ
ਤੇ ਭਾਈ ਮਾਨ ਸਿੰਘ ਨੇ ਕਹਿੰਦੇ ਨੇ ਉਸ ਬਾਣੇ ਦੀ ਇੱਕ ਲੀਰ ਕਹਿ ਲਓ ਆਪਣੇ ਗੁੱਟ ਨੂੰ ਬੰਨ੍ਹ ਲਈ। ਮਹਾਰਾਜ ਕਹਿੰਦੇ ਵੀ ਤੂੰ ਇਹ ਕਿਉਂ ਬੱਧੀ? ਕਹਿੰਦੇ ਮਹਾਰਾਜ ਮੈਂ ਇਸ ਕਰਕੇ ਬੱਧੀ, ਮੈਂ ਯਾਦ ਕਰਾਂਗਾ ਮੇਰੇ ਪਾਤਸ਼ਾਹ ਚੋਜੀ ਪ੍ਰੀਤਮ ਨੇ ਕਦੇ ਇਹ ਬਾਣਾ ਵੀ ਧਾਰਨ ਕੀਤਾ ਸੀ। ਮਹਾਰਾਜ ਉਹਦੀ ਭਾਵਨਾ ਜਾਣ ਕੇ ਇੰਨੇ ਖੁਸ਼ ਹੋਏ, ਕਹਿੰਦੇ ਲੈ ਫਿਰ ਮਾਨ ਸਿਆਂ, ਸਮਾਂ ਆਏਗਾ ਨੀਲਧਾਰੀ ਵੀ ਪੰਥ ਚੱਲੇਗਾ, ਨੀਲੇ ਬਾਣੇ ਵਾਲਾ ਵੀ ਪੰਥ ਚੱਲੇਗਾ। ਨੀਲਧਾਰੀ ਤੇ ਹੁਣ ਇਹ ਪ੍ਰਚਲਿਤ ਹੋ ਗਿਆ, ਇਹ ਅਸੀਂ ਸ਼ਬਦ ਸ਼ੁਰੂ ਕੀਤਾ, ਲੇਕਿਨ ਸ਼ਬਦ ਆ ਨੀਲਾ ਬਾਣਾ,
ਹੂੰ
ਜੋ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਮੈਂ ਆਉਣਾ ਤੇ ਨੀਲੇ ਬਾਣੇ ਤੋਂ ਇਹ ਸੰਪਰਦਾਵਾਂ ਚੱਲਣੀਆਂ ਨੇ। ਮਾਝੇ ਵਿੱਚ ਹੋਵਸੀ ਲੁੱਟੇਂਗੇ ਲਾਹੌਰ, ਪੋਠੋਹਾਰ ਕੋ ਸੋਧ ਕੇ ਫਿਰ ਲੇਵੇਂ ਪਸ਼ੌਰ। ਕਿ ਮਾਝੇ ਵਿੱਚ ਉਹ ਸਿੰਘ ਹੋਣਗੇ ਕਿਹੜੇ? ਜਿਹੜੇ ਸੰਤ ਖਾਲਸਾ ਪ੍ਰਕਾਸ਼ ਕਰਨ। ਤੋ ਬਹੁਤ ਮੈਂ ਚਾਹੁੰਦਾ ਵੀ ਇੱਕਦਮ ਅਸੀਂ ਨਿੰਦਿਆ ਨਾ ਕਰਨੀ ਸ਼ੁਰੂ ਕਰੀਏ ਕਿਸੇ ਦੀ, ਤੇ ਉਹਦੀ ਕਮਾਈ ਵੇਖੀਏ।
ਠੀਕ ਹੈ।
ਹੁਣ ਤੁਸੀਂ ਗੁਰਦਾਸਪੁਰ ਦੇ ਇਲਾਕੇ 'ਚ ਜਾਓ, ਦੋ ਵੱਡੇ ਹਸਤੀਆਂ ਨੇ ਉੱਥੇ, ਇੱਕ ਮਹਾਰਾਜ ਕਿਲੇ ਵਾਲੇ ਨੇ, ਦੂਜੇ ਪਾਸੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਬ੍ਰਹਮ ਗਿਆਨੀ, ਇਹਨਾਂ ਦਾ ਬਹੁਤ ਵੱਡਾ ਨਾਮ ਉਸ ਇਲਾਕੇ 'ਚ। ਤੇ ਤੁਸੀਂ ਇਹ ਵੇਖ ਲਓ ਵੀ ਅੱਜ ਅਸੀਂ ਚਾਰ ਸਿੰਘ ਇਕੱਠੇ ਨਹੀਂ ਬਿਠਾ ਸਕਦੇ। ਉਸ ਵੇਲੇ ਇਹ ਮਹਾਰਾਜ ਕਿਲੇ ਵਾਲਿਆਂ ਦੇ ਦਰਸ਼ਨ ਕਰਨ ਆਉਂਦੇ ਸੀ, ਕਿਤੇ ਇਹਨਾਂ ਦਾ ਵੀ ਸਮਾਂ ਸੀ, ਇਹ ਜਦੋਂ ਮਿਲਦੇ ਸੀ ਇਕੱਠੇ ਖੁਸ਼ ਹੁੰਦੇ ਸੀ ਔਰ ਬੜੀਆਂ ਵਿਚਾਰਾਂ ਹੁੰਦੀਆਂ ਸੀ। ਅੱਜ ਲਾਗੇ ਲਾਗੇ ਉਸ ਇਲਾਕੇ ਨੂੰ ਸੰਭਾਲਿਆ ਹੋਇਆ ਔਰ ਬਹੁਤ ਦੁਨੀਆ ਜੁੜੀ ਹੋਈ ਹੈ ਜਿਹੜੀ ਰਹਿਤਾਂ ਮਰਜ਼ਾਦਾ ਨਾਲ ਜੁੜੀਆਂ ਹੋਈਆਂ ਨੇ ਸੰਗਤਾਂ ਜੀ।
ਹੂੰ ਬਹੁਤ ਧੰਨਵਾਦ, ਤੁਸੀਂ ਆਏ, ਸਮਾਂ ਦਿੱਤਾ, ਖੁੱਲ੍ਹ ਕੇ ਗੱਲਾਂ ਬਾਤਾਂ ਕੀਤੀਆਂ ਔਰ ਤੁਹਾਡੀ ਸੰਪਰਦਾ ਬਾਰੇ ਹੋਰ ਜਾਣਨ ਨੂੰ ਸਾਨੂੰ ਮਿਲਿਆ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।